ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਹੋ ਗਈ ਜੀ ਬਲੌਗ ਦੀ ਸਟਾਰਟਿੰਗ। ਮਾਰਨਿੰਗ ਦਾ ਟਾਈਮ ਸੀ ਛੇ ਸਾਢੇ ਛੇ ਵਜੇ ਦਾ, ਛੇ ਸਵਾ ਛੇ ਮੀਨਸ ਮੈਨੂੰ ਲੱਗਦਾ ਇੰਨਾ ਕੁ ਟਾਈਮ ਹੈਗਾ ਸੀ। ਸੁਬਾਹ ਸੁਬਾਹ ਜਾਨਵਰ ਲੱਗੇ ਸੀਗੇ ਚੋਗਾ ਚੁਗਣ, ਕਿਉਂਕਿ ਕਈ ਵਾਰ ਤਾਂ ਨਾ ਆਪਣੇ ਸਵੇਰੇ ਸਵੇਰੇ ਇੰਨੀਆਂ ਸੋਹਣੀਆਂ ਸੋਹਣੀਆਂ, ਮਤਲਬ ਬਹੁਤ ਤਰ੍ਹਾਂ ਦੇ ਹੁੰਦੇ ਨੇ ਜਾਨਵਰ ਜਿਨ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਹੁੰਦੀਆਂ ਨੇ। ਕਦੇ ਤੁਹਾਨੂੰ ਵੀ ਦਿਖਾਉਂਗੀ ਜ਼ਰੂਰ। ਫਿਰ ਉਸ ਤੋਂ ਬਾਅਦ ਹੋ ਗਈ ਸੀ ਜੀ ਆਪਣੀ ਮਾਰਨਿੰਗ ਰੂਟੀਨ ਸ਼ੁਰੂ। ਅੱਜ ਨਾ ਮੈਂ ਤੁਹਾਨੂੰ ਸਵੇਰ ਸਵੇਰ ਦੇ ਜਿਹੜੇ ਮੇਰੇ ਕੰਮ ਕਾਰ ਹੁੰਦੇ ਨੇ ਤੁਹਾਨੂੰ ਦਿਖਾਉਂਗੀ ਵੀ ਸਵੇਰੇ ਲੈ ਲਓ ਚਾਹੇ ਚਾਰ ਵਜੇ ਤੋਂ, ਪੰਜ ਵਜੇ ਤੋਂ ਲੈ ਕੇ ਹੈ ਨਾ, ਜਿਵੇਂ ਨੌ ਦਸ ਕੁ ਵਜੇ ਤੱਕ ਜਿਹੜੇ ਉਹ। ਇੱਥੇ ਜੀ ਆਪਾਂ ਧਾਰ ਚੋਲੀ ਸੀ, ਫਤਿਹ ਦੇ ਪਾਪਾ ਆਪਦੀ ਡਿਊਟੀ 'ਤੇ ਜਾ ਚੁੱਕੇ ਸੀਗੇ। ਫਿਰ ਇੱਥੇ ਇਹ ਹੋ ਜਾਂਦਾ ਨਾ, ਜਿਵੇਂ ਹੁਣ ਮੱਛਰ ਵਰਗਾ ਦੇ ਟਾਈਪ ਦੀਆਂ ਮੱਖੀਆਂ ਜਿਹੀਆਂ ਨੇ ਕਾਫੀ, ਉਹਦੇ ਕਰਕੇ ਫਿਰ ਇਹ ਹੋ ਜਾਂਦਾ ਵੀ ਚੱਲ ਸੁਬਾਹ ਸੁਬਾਹ। ਇਹ ਵੀ ਨਾ ਮੈਂ ਝਾੜੂ ਜਿਹੜਾ ਇਹ ਵਾਲਾ ਡੰਡੇ ਵਾਲਾ ਚਲਾਉਣ ਲੱਗੀ ਹਾਂ ਨਾ, ਇਹ ਵੀ ਮੈਨੂੰ ਹੁਣ ਥੋੜ੍ਹੇ ਜਿਹੇ ਦਿਨ ਹੋਏ ਨੇ, ਹੁਣ ਮੈਨੂੰ ਇਹ ਚਲਾਉਣਾ ਆਇਆ, ਜਾਣੀ ਥੋੜ੍ਹਾ ਥੋੜ੍ਹਾ ਇਹਦਾ ਐਕਸਪੀਰੀਅੰਸ ਜਿਹਾ ਹੋਣ ਲੱਗਿਆ ਮੈਨੂੰ, ਪਰ ਮੈਨੂੰ ਇਹਦੀ ਹਜੇ ਇੰਨਾ ਚੰਗੀ ਤਰ੍ਹਾਂ ਨਹੀਂ ਆਉਂਦਾ ਹੈਗਾ। ਇਹ ਨਾ ਆਪਾਂ ਸਵੇਰੇ ਸਵੇਰੇ ਸੁੰਬਰ ਦਿੰਦੇ ਹੁੰਦੇ ਹਾਂ ਵੀ ਨਾਲੇ ਸਾਫ਼ ਸੁਥਰਾ ਜਿਹਾ ਸੁੱਕ ਜਾਂਦਾ, ਨਾਲੇ ਹਜੇ ਜਿਵੇਂ ਰੈਗੂਲਰ 'ਚ ਪਸ਼ੂਆਂ ਨੂੰ ਨਵਾਉਂਦੇ ਨਹੀਂ ਨਾ, ਤਾਂ ਕਰਕੇ ਵੀ ਥੋੜ੍ਹਾ ਜਿਹਾ ਫਿਰ ਐਂ ਹੋ ਜਾਂਦਾ ਨਾ ਵੀ ਘੱਟ ਲਿਬੜਦੇ ਨੇ। ਬਾਹਰ ਦੇ ਜਿਹੜੇ ਕੰਮ ਕਾਰ ਕਰਨੇ ਸੀ ਜੀ ਆਪਾਂ ਜੀ ਉਹ ਕਰ ਲਏ, ਪਸ਼ੂਆਂ ਨੂੰ ਦਾਣਾ ਵਗੈਰਾ ਪਾ ਲਿਆ ਸੀਗਾ, ਧਾਰ ਚੋ ਲਈ ਸੀ, ਜਿਹੜੇ ਜਿਹੜੇ ਕੰਮ ਕਰਨ ਵਾਲੇ ਸੀਗੇ ਉਹ ਕਰਕੇ ਇੱਥੇ ਜਿਹੜੇ ਕੱਲ੍ਹ ਵਾਲੇ ਕੱਪੜੇ ਧੋਤੇ ਸੀਗੇ ਮੰਮੀ ਤੈਅ ਲਗਾ ਰਹੇ ਸੀਗੇ, ਨਾਲ ਦੀ ਨਾਲ ਮੈਂ ਸਾਂਭਣ ਲੱਗੀ ਹੋਈ ਸੀ। ਟੰਗਣ ਵਾਲੇ ਕੱਪੜੇ ਜਿਵੇਂ ਡੈਡ ਜੀ ਦੇ ਇਹ ਹੋ ਜਾਂਦਾ ਨਾ ਵੀ ਉਹ ਉਹਨਾਂ ਦੇ ਕੰ ਟੰਗੇ ਹੁੰਦੇ ਨੇ ਕੁੰਡੀਆਂ 'ਤੇ, ਵੀ ਉਹਨਾਂ ਦੇ ਮਤਲਬ ਇਹ ਨਹੀਂ ਹੁੰਦਾ ਹੈਗਾ, ਤੈਅ ਨਹੀਂ ਲਾਈ ਹੁੰਦੀ, ਕਿਉਂਕਿ ਫਿਰ ਵਲ ਪੈ ਜਾਂਦੇ ਨੇ ਜੀ। ਰੈਗੂਲਰ ਵਾਲੇ ਕੱਪੜੇ ਨੂੰ ਨਾ ਪ੍ਰੈਸ ਡੇਲੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਤਾਂ ਕਰਕੇ ਫਿਰ ਟੰਗ ਲੈਂਦੇ ਹੁੰਦੇ ਹਾਂ। ਫਿਰ ਮੰਮੀ ਨਾਲ ਦੀ ਨਾਲ ਤੈਅ ਲਗਾ ਰਹੇ ਸੀ, ਮੈਂ ਨਾਲ ਦੀ ਨਾਲ ਵਾ ਜੀ ਜਗ੍ਹਾ ਜਗ੍ਹਾ 'ਤੇ ਆਪਾਂ ਸਾਂਭ ਰਹੇ ਸੀਗੇ, ਜਿਹਦੇ ਜਿੱਥੋਂ ਹੈਗੇ ਸੀਗੇ ਉੱਦਾਂ ਉੱਦਾਂ ਸਾਂਭ ਸੰਭਈਆ ਕਰਕੇ ਫਿਰ ਮੈਂ ਲੱਗੀ ਸੀ ਜੀ ਬਿਸਤਰਾ ਸਮੇਟਣ। ਜਿਵੇਂ ਤੁਸੀਂ ਦੇਖਿਆ ਨਾ ਵੀ ਫਤਿਹ ਜਾ ਚੁੱਕੇ ਆ ਆਪਦੇ ਨਾਨਕੇ। ਫਿਰ ਹੁਣ ਮੈਨੂੰ ਕਈ ਵਾਰ ਤਾਂ ਮੈਂ ਮਤਲਬ ਜਲਦੀ ਚੱਕ ਦਿੰਦੀ ਹੁੰਦੀ ਹਾਂ, ਕਈ ਵਾਰੀ ਫਿਰ ਥੋੜ੍ਹਾ ਜਿਹਾ ਲੇਟ ਹੋ ਜਾਂਦੀ ਹੁੰਦੀ ਹਾਂ। ਫਿਰ ਮੈਨੂੰ ਇਹ ਸੀ ਮੈਂ ਚੱਲ ਅੱਜ ਮੈਂ ਨਾ ਕੱਪੜੇ ਵਗੈਰਾ ਸਾਂਭ ਸਮਈਆ ਕਰਕੇ ਫਿਰ ਲੱਗੀ ਸੀਗੀ ਬਿਸਤਰਾ ਚੱਕਣ, ਅਤੇ ਮੈਂ ਕਿਹਾ ਵੀ ਮੈਂ ਬਿਸਤਰਾ ਚੱਕਦੀ ਨਾ ਬੈੱਡਸ਼ੀਟ ਵਗੈਰਾ ਨਾਲ ਦੀ ਨਾਲ ਹੀ ਮੈਂ ਉਹਨੂੰ ਝਾੜ ਦਿੰਦੀ ਹੁੰਦੀ ਹਾਂ। ਮਤਲਬ ਰੈਗੂਲਰ 'ਚ ਨਹੀਂ ਉਹ ਹੁੰਦੀ ਹੈਗੀ, ਚੱਕ ਕੇ ਨਹੀਂ ਝਾੜਦੀ ਹੈਗੀ, ਇੱਕ ਦਿਨ ਛੱਡ ਕੇ। ਇੱਕ ਦਿਨ ਤਾਂ ਮਤਲਬ ਇੱਦਾਂ ਕਰਦੀ ਹੁੰਦੀ ਨਾ ਵੀ ਜਿਵੇਂ ਕੱਪੜੇ ਨਾਲ ਝਾੜਤੀ, ਅਤੇ ਇੱਕ ਦਿਨ ਇਹ ਹੋ ਜਾਂਦਾ ਵੀ ਉਹਨੂੰ ਚੱਕ ਕੇ ਚੰਗੀ ਤਰ੍ਹਾਂ ਝਾੜ ਦਿੰਦੀ ਹੁੰਦੀ ਹਾਂ, ਤਾਂ ਬਸ ਇੱਦਾਂ ਇਹ ਹੋ ਜਾਂਦਾ। ਉਹ ਵੀ ਕਈ ਵਾਰੀ ਇਹ ਹੁੰਦਾ ਵੀ ਮਾੜਾ ਮੋਟਾ ਕੁਛ ਨਾ ਕੁਛ ਬੈਠਦੇ ਉੱਠਦੇ ਆ ਨਾ, ਮਾੜਾ ਮੋਟਾ ਕੁਛ ਨਾ ਕੁਛ ਖਿੰਡ ਜਾਂਦਾ, ਤਾਂ ਕਰਕੇ ਬਸ ਇੱਥੇ ਜਿਵੇਂ ਕੋਈ ਨਾ ਕੋਈ ਜੀ ਕੰਮ ਕਾਰ ਕਰਦਿਆਂ ਨੂੰ ਨਾ ਕੋਈ ਕਾਗਜ਼ ਪੱਤਰ ਲੱਭ ਜਾਂਦਾ ਹੁੰਦਾ, ਫਿਰ ਪਹਿਲਾਂ ਉਹ ਕੰਮ ਵਿਚਾਲੇ ਛੱਡ ਕੇ ਫਿਰ ਆਪਾਂ ਨੂੰ ਇਹ ਆਦਤ ਆ ਨਾ ਵੀ ਉਹ ਚੀਜ਼ ਨੂੰ ਪਹਿਲਾਂ ਦੇਖੀਏ ਨਾ ਵੀ ਉਹ ਚੀਜ਼ ਹੈ ਕੀ ਚੀਜ਼।
ਬਸ ਮੈਂ ਉਹੀ ਦੇਖਦੀ ਸੀ, ਮੈਂ ਕਿਹਾ ਵੀ ਇਹ ਹੈ ਕਿਆ ਕਾਗਜ਼ ਵੀ ਕਾਹਦਾ ਏ। ਬੈੱਡ ਸ਼ੀਟ ਵਗੈਰਾ ਮੈਂ ਸਾਫ਼ ਉੱਦਾਂ ਹੀ ਸੈੱਟ ਕਰਕੇ ਫਿਰ ਲੱਗ ਗਈ ਸੀ ਜਿਵੇਂ ਕੱਪੜੇ ਦਾ ਮਾੜਾ ਮੋਟਾ, ਜਿਵੇਂ ਆਪਾਂ ਜਿਵੇਂ ਤੁਹਾਨੂੰ ਦੱਸ ਕੇ ਹਟੀ ਹਾਂ ਨਾ ਵੀ ਕੁਛ ਨਾ ਕੁਛ ਜੇ ਡੁੱਲਿਆ ਹੋਇਆ ਹੁੰਦਾ ਵੀ ਚਲੋ ਉਹ ਸਾਫ਼ ਹੋ ਜਾਊਗਾ। ਫਿਰ ਹੁਣ ਜਿਵੇਂ ਨਾ ਮੈਂ ਕੋਈ ਵੀ ਆ ਡਸਟਿੰਗ ਵਗੈਰਾ ਦਾ, ਬੈੱਡ ਸ਼ੀਟ ਵਗੈਰਾ ਚੱਕਣੇ ਨੇ, ਜਿਵੇਂ ਕੱਪੜੇ ਸਾਂਭਣ ਵਾਲੇ ਹੁੰਦੇ ਨੇ, ਉਹ ਸਾਰੇ ਕੰਮ ਕਰਕੇ ਫਿਰ ਮੈਂ ਝਾੜੂ ਵਗੈਰਾ ਲਗਾਉਂਦੀ ਹੁੰਦੀ ਹਾਂ। ਇੱਥੇ ਜੀ ਆਪਾਂ ਅੰਦਰੋਂ ਮੈਂ ਝਾੜੂ ਲਗਾ ਲਿਆ ਸੀ, ਟਾਈਮ ਹੋ ਗਿਆ ਸੀ ਅੱਠ ਕੁ ਵਜੇ ਸੀਗੇ। ਅੰਦਰ ਮੈਂ ਝਾੜੂ ਵਗੈਰਾ ਲਾ ਕੇ ਫਿਰ ਵਿਹੜੇ ਦੇ ਵਿੱਚ ਆਈ ਸੀਗੀ, ਕਿਉਂਕਿ ਕਈ ਵਾਰ ਤਾਂ ਇਹ ਹੋ ਜਾਂਦਾ ਵੀ ਮਤਲਬ ਸਵੇਰੇ ਪਹਿਲਾਂ ਵਿਹੜੇ ਦੇ ਵਿੱਚੋਂ ਸੁੰਬਰ ਲੈਂਦੇ ਹੁੰਦੇ ਹਾਂ, ਪਰ ਅੱਜ ਅੱਠ ਕੁ ਮੈਨੂੰ ਲੱਗਦਾ ਸ਼ਾਇਦ ਵੱਜਣ ਵਾਲੇ ਹੋਣਗੇ, ਬਸ ਇੰਨਾ ਕੁ ਮਤਲਬ ਅੱਠ ਦੇ ਨੇੜੇ ਤੇੜੇ ਜੇ ਸੀ ਟਾਈਮ। ਫਿਰ ਮੈਂ ਅੰਦਰੋਂ ਝਾੜੂ ਲਗਾ ਕੇ ਵਿੱਚ 'ਚ ਹੀ ਇੱਦਾਂ ਤਾਂ ਇਹ ਹੋ ਜਾਂਦਾ ਨਾ ਵੀ ਜਿਵੇਂ ਆਪਾਂ ਚਾਹ ਚੂਹ ਪੀਣ ਬੈਠ ਗਏ, ਤਾਂ ਕਰਕੇ ਵੀ ਥੋੜ੍ਹਾ ਜਿਹਾ ਵੀ ਟਾਈਮ ਹੋ ਜਾਂਦਾ, ਤਾਂ ਕਰਕੇ ਵੀ ਥੋੜ੍ਹਾ ਜਿਹਾ। ਹੁਣ ਤਾਂ ਨਾ ਆਪਣੇ ਬਰੋਟੇ ਦੇ ਵੀ ਪੱਤੇ, ਗੋਲਾਂ ਉਹਨਾਂ ਦੀਆਂ, ਜਿਹੜਾ ਉਹਨਾਂ ਨੂੰ ਫਲ ਆਉਂਦਾ ਹੁੰਦਾ ਵੀ ਉਹ ਕਾਫੀ ਝੜਨ ਲੱਗ ਗਿਆ, ਕਿਉਂਕਿ ਹੋਰਾਂ ਦੇ ਮੁਕਾਬਲੇ ਨਾ ਇਹਨਾਂ ਦੇ ਥੋੜ੍ਹੇ ਜਿਹੇ ਪੱਤੇ ਲੇਟ ਝੜਦੇ ਨੇ। ਬਸ ਵਿਹੜੇ ਦਾ ਜੀ ਆਪਾਂ ਸਾਰੀ ਤੁਹਾਨੂੰ ਦਿਖਾਇਆ ਥੋੜ੍ਹਾ ਸੀ, ਪਰ ਇਹ ਸੀਗਾ ਵੀ ਮੈਨੂੰ ਲੱਗਦਾ ਮੈਨੂੰ ਵੀਹ ਕੁ ਮਿੰਟ ਲੱਗ ਗਏ ਸੀ, ਵੀਹ ਪੱਚੀ ਮਿੰਟ ਲੱਗ ਗਏ ਸੀ ਵਿਹੜਾ ਸੁੰਬਰਦੇ ਨੂੰ। ਉਸ ਤੋਂ ਬਾਅਦ ਫਿਰ ਆਪਾਂ ਕਰਨ ਲੱਗੇ ਸੀਗੇ ਪੋਚੇ ਦਾ ਕੰਮ। ਮੈਂ ਕਿਹਾ ਵੀ ਨਾਲ ਦੀ ਨਾਲ ਫਿਰ ਹੁਣ ਆਪਾਂ ਲਗਾ ਲਈਏ ਜੀ ਪੋਚਾ, ਕਿਉਂਕਿ ਜਿਵੇਂ ਸਾਰੀਆਂ ਭੈਣਾਂ ਨੂੰ ਪਤਾ ਹੀ ਆ ਨਾ ਵੀ ਸਵੇਰੇ ਸਵੇਰੇ ਮੋਰਨਿੰਗ ਦਾ ਟਾਈਮ ਬਹੁਤ ਜ਼ਿਆਦਾ ਬਿਜ਼ੀ ਹੁੰਦਾ ਏ। ਇੱਥੇ ਨਾ ਮੈਂ ਇੱਕ ਦਿਨ ਤਾਂ ਬਸ ਇੱਦਾਂ ਸਿੰਪਲ ਜਿਹੀ ਤਰ੍ਹਾਂ ਹੀ ਪੋਚਾ ਲਗਾ ਲੈਂਦੀ ਹੁੰਦੀ ਹਾਂ, ਵੀ ਜ਼ਿਆਦਾ ਮਤਲਬ ਡੀਪਲੀ ਨਹੀਂ ਲਗਾਉਂਦੀ, ਵੀ ਉਹਨਾਂ ਦੇ ਨੀਚੇ ਤੱਕ ਨਹੀਂ ਲਗਾਉਂਦੀ ਹੈਗੀ, ਥੋੜ੍ਹਾ ਥੋੜ੍ਹਾ ਬਸ ਜਿੰਨਾ ਕੁ ਹੁੰਦਾ ਉਨਾ ਕੁ ਲਗਾ ਲੈਂਦੀ ਹਾਂ। ਇੱਕ ਦਿਨ ਫਿਰ ਮੈਂ ਇਹ ਹੋ ਜਾਂਦਾ ਵੀ ਮਤਲਬ ਸਾਰੇ ਇਹਨਾਂ ਦੇ ਨੀਚੇ ਵੀ ਪੀੜਾ ਸੱਟ ਵਗੈਰਾ ਦੇ ਵੀ ਉਹਨਾਂ ਦੇ ਸਾਰੇ ਐਨ ਨੀਚੇ ਲਗਾ ਲੈਂਦੀ ਹੁੰਦੀ ਹਾਂ। ਅਤੇ ਕਿਉਂਕਿ ਇਹ ਹੋ ਜਾਂਦਾ ਵੀ ਮਤਲਬ ਆਪਾਂ ਇੰਨਾ ਜ਼ਿਆਦਾ ਬਹਿੰਦੇ ਉੱਠਦੇ ਤਾਂ ਹੈ ਨਹੀਂ, ਜਿਵੇਂ ਕੋਈ ਆਇਆ ਗਿਆ ਫਿਰ ਵਰਤ ਲੈਂਦੇ ਹਾਂ, ਜਾਂ ਕਈ ਵਾਰੀ ਮਾੜਾ ਮੋਟਾ ਆਪ ਦਾ ਮਨ ਹੋ ਗਿਆ ਨਾ ਕਿਤੇ ਤਾਂ ਬੈਠ ਗਏ, ਅਦਰਵਾਈਜ਼ ਉੱਦਾਂ ਨਹੀਂ ਹੈਗਾ ਵੀ ਕੋਈ ਚਾਹ ਪੀਣ ਜਾਂ ਰੋਟੀ ਖਾਣਾ ਇੱਦਾਂ ਨਹੀਂ ਬਹਿੰਦੇ ਹੈਗੇ, ਵੀ ਬਸ ਸਿੰਪਲ ਜਿਵੇਂ ਉੱਦਾਂ ਕਿਸੇ ਨੇ ਬੈਠਣਾ ਤਾਂ ਉ ਉਵੇਂ ਬੈਠ ਜਾਂਦਾ ਏ ਕੋਈ ਨਾ ਕੋਈ ਆਪਦੇ 'ਚੋਂ। ਵੈਸੇ ਹੋਰ ਤਾਂ ਕਿਸੇ ਨੂੰ ਸਾਡੇ ਆਦਤ ਹੈ ਨਹੀਂ, ਮੈਨੂੰ ਇਹ ਆਦਤ ਆ ਜੀ, ਬਸ ਮੈਂ ਕਈ ਵਾਰੀ ਬੈਠ ਜਾਂਦੀ ਹੁੰਦੀ ਹਾਂ। ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਨਾਲ ਦੀ ਨਾਲ ਜੀ ਆਪਣੇ ਜਿਹੜੇ ਪੋਚਿਆਂ ਦਾ ਹੀ ਕੰਮ ਰਹਿੰਦਾ ਸੀਗਾ ਵੀ ਪੋਚਿਆਂ ਦਾ ਹੋ ਜੂਗਾ, ਪੋਚਿਆਂ ਦਾ ਕੰਮ ਕਰਕੇ ਫਿਰ ਆਪਾਂ ਕਰਾਂਗੇ। ਵੀ ਫਿਰ ਮੈਨੂੰ ਇਹ ਹੋ ਜਾਂਦਾ ਜੀ, ਜਿਵੇਂ ਹੁਣ ਮੈਂ ਪੋਚੇ ਲਗਾ ਲਏ, ਪੋਚੇ ਲਗਾ ਕੇ ਜਿੰਨੀ ਦੇਰ 'ਚ ਪੋਚੇ ਸੁੱਕਦੇ ਨੇ ਉਹਨਾਂ ਟਾਈਮ ਦੇ ਵਿੱਚ ਮੈਂ ਵਾਸ਼ਰੂਮ ਵਗੈਰਾ ਵਾਸ਼ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਫਿਰ ਨਹੀਂ ਜਿਵੇਂ ਹੁਣ ਅੰਦਰ ਕੋਈ ਹੋਰ ਕੰਮ ਕਰਨ ਵਾਲਾ ਏ ਫਿਰ ਉਹ ਪੋਚਿਆਂ ਕਰਕੇ ਨਾ ਫਿਰ ਉਹ ਟਾਈਮ ਲੱਗ ਜਾਂਦਾ। ਵੀ ਇਹ ਹੁੰਦਾ ਵੀ ਟਾਈਮ ਵੇਸਟ ਨਾ ਹੋਵੇ, ਜਿਹੜੇ ਕੰਮ ਕਰਨੇ ਨੇ ਉਹ ਰੈਗੂਲਰ ਵੀ ਰੈਗੂਲਰ 'ਚ ਜਿਹੜੇ ਹੁੰਦੇ ਨੇ ਕਰਨ ਵਾਲੇ, ਵੀ ਉਹ ਮਤਲਬ ਲਗਾਤਾਰ ਇਹ ਹੋ ਜਾਣ ਬਿਨਾਂ ਟਾਈਮ ਵੇਸਟ ਕੀਤੇ। ਜਿਵੇਂ ਹੁਣ ਆਪਣੇ ਇਹਦੇ ਵਿੱਚ ਲੋਬੀ ਦੇ ਵਿੱਚ ਨਾ ਵਾਸ਼ ਬੇਸਿਨ, ਉਹਨੂੰ ਮੈਂ ਪਹਿਲਾਂ ਹੀ ਵਾਸ਼ ਕਰ ਦਿੰਦੀ ਹੁੰਦੀ ਹਾਂ ਜੀ। ਇੱਦਾਂ ਮਤਲਬ ਸਾਰੇ ਕੰਮ ਕੰਪਲੀਟ ਹੋ ਕੇ ਫਿਰ ਆਪਣੇ ਤਕਰੀਬਨ ਨੌ ਸਾਢੇ ਨੌ ਵਜੇ ਤੱਕ ਜਾਂ ਦਸ ਕੁ ਵਜੇ ਤੱਕ ਫ੍ਰੀ ਹੋ ਜਾਂਦੇ ਹੁੰਦੇ ਹਾਂ। ਇਹ ਹੈਗਾ ਸੀ ਸ਼ਾਮ ਦਾ ਵੇਲਾ। ਮੈਂ ਇੱਕ ਨਾ ਆਪਣੇ ਮਤਲਬ ਘਰ ਨਾ ਆਵਾਜ਼ ਮੈਂ ਤੁਹਾਨੂੰ ਹੋਰ ਸੁਣਾਉਂਦੀ ਹਾਂ ਫਿਰ। ਇੱਦਾਂ ਲੱਗਦੀ ਹੁੰਦੀ ਜਿਵੇਂ ਕਿਸੇ ਨੇ ਬੰਬ ਰੱਖਿਆ ਹੁੰਦਾ ਨਾ, ਪਰ ਉਹ ਬਾਅਦ ਵਿੱਚ ਪਤਾ ਲੱਗਿਆ ਵੀ ਇਹ ਆਵਾਜ਼ ਹੈ ਕਿਸ ਦੀ। ਬਹੁਤ ਹਾਸਾ ਆਉਂਦਾ, ਮੈਂ ਅਤੇ ਡੈਡ ਜੀ ਨੇ ਨਾ ਇੱਦਾਂ ਹੀ ਸੁਣੀ ਜਾਂਦੇ ਹੁੰਦੇ ਸੀ। ਅਸੀਂ ਕਹਿਣਾ ਵੀ ਕਾਹਦੀ ਆਵਾਜ਼ ਆ ਇਹ, ਵੀ ਕੀ ਚੱਲਦਾ ਘਰ 'ਚ ਹੈ ਨਾ, ਪਰ ਪਤਾ ਨਹੀਂ ਸੀ ਲੱਗਦਾ ਜੀ। ਸ਼ਾਮ ਨੂੰ ਦੇਖੋ ਜੀ ਕਿੰਨਾ ਸੋਹਣਾ ਵਿਊ ਆਇਆ ਹੋਇਆ। ਸੁਣੋ।